ਅਸੀਂ ਖੜੇ ਆ ਅਚਲੇਸ਼ਵਰ ਧਾਮ, ਜਿੱਥੇ ਕਿ ਸ਼ਿਵ ਭਗਤ ਪਹਿਲੇ ਸਾਵਣ ਦੇ ਪਹਿਲੇ ਹਫ਼ਤੇ ਸੋਮਵਾਰ ਜਿਹੜੇ ਆ ਉਹ ਇੱਥੇ ਦਰਸ਼ਨ ਕਰਨ ਵਾਸਤੇ ਪਹੁੰਚੇ ਆ। ਦੇਸ਼ ਵਿਦੇਸ਼ ਤੋਂ ਲੋਕ ਜਿਹੜੇ ਆ ਪਹੁੰਚੇ ਆ। ਸਾਡੇ ਨਾਲ ਨੇ ਪੰਡਿਤ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇਸ ਦਿਨ ਦੀ ਮਹੱਤਤਾ ਕੀ ਹੈਗੀ ਆ?
ਸਭ ਤੋਂ ਪਹਿਲਾਂ ਤੇ ਜੈ ਭੋਲੇਨਾਥ। ਇਸ ਮੰਦਿਰ ਤੇ ਦਰਸ਼ਨ ਕਰਨ ਸ਼ਰਧਾਲੂ ਦੂਰੋਂ ਦੂਰੋਂ ਆਉਂਦੇ ਨੇ। ਅਚਲੇਸ਼ਵਰ ਧਾਮ ਦੀ ਮਹਿਮਾ ਇਹ ਮੁਖ ਤੋਂ ਕਹੀ ਤੇ ਜਾ ਸਕਦੀ ਨਹੀਂ, ਪਰ ਅਚਲੇਸ਼ਵਰ ਧਾਮ ਇਹ ਉਹ ਤੀਰਥ ਹੈ ਜਿੱਥੇ ਕਾਰਤਿਕ ਸਵਾਮੀ ਜੀ ਖੁਦ ਆਪ ਵਿਰਾਜਮਾਨ ਨੇ। ਤੇ ਸਾਵਣ ਦੇ ਮਹੀਨੇ 'ਚ ਪੂਰਾ ਮਹੀਨਾ ਹੀ ਇੱਥੇ ਪ੍ਰਭੂ ਸ਼ੰਕਰ ਜੀ ਦੇ ਦਰਸ਼ਨ ਕਰਨ, ਕਾਰਤਿਕ ਸਵਾਮੀ ਜੀ ਦੇ ਦਰਸ਼ਨ ਕਰਨ ਦੂਰੋਂ ਦੂਰੋਂ ਸੰਗਤ, ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਨੇ ਤੇ ਖੂਬ ਭੋਲੇਨਾਥ ਦੇ ਦਰਸ਼ਨ ਕਰਕੇ ਪੁੰਨ ਦੇ ਭਾਗੀ ਬਣਦੇ।
ਸਾਡੇ ਨਾਲ ਨੇ ਇੱਕ ਹੋਰ ਸਾਧੂ ਜਿਹੜੇ ਅਯੁੱਧਿਆ ਤੋਂ ਅਚਲੇਸ਼ਵਰ ਧਾਮ ਮੱਥਾ ਟੇਕਣ ਵਾਸਤੇ ਆਏ ਨੇ, ਉਹਨਾਂ ਨਾਲ ਆਪਾਂ ਗੱਲ ਕਰਾਂਗੇ। ਬਾਬਾ ਜੀ, ਕੀ ਨਾਮ ਆ?
जी, मैं तो सभी भारतवासियों का हार्दिक अभिनंदन करते हुए मैं वहाँ अयोध्या धाम से यहाँ इस पंजाब की नगरी में, है ना, पंजाब राज्य में जो है ना, अचलेश्वर धाम में पहुंचे। चर्चा सुन करके यहाँ आए। यहाँ हर व्यवस्था धार्मिक जीवन के अनुसार सही है। इसकी मैं मनोकामना मेरी अच्छी लगती है, इसलिए हम यहाँ पहली सोमवारी को यहाँ अभी तो आए हैं, लेकिन इन साल पांच सोमवारी होगा। हम चार सोमवारी अगली को भी आने वाले हैं।
कितनी बार पहले दर्शन कर चुके हैं या फर्स्ट टाइम है?
पहले नहीं, पहले दो बार आए हैं, ये तीसरी बार आए हैं।
ਸੋ ਦੇਖ ਸਕਦੇ ਹੋ ਕਿ ਸ਼ਰਧਾਲੂ ਜਿਹੜੇ ਆ ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਆਣ ਕੇ ਅਚਲੇਸ਼ਵਰ ਧਾਮ ਨਤਮਸਤਕ ਹੋ ਰਹੇ ਨੇ। ਸਾਡੇ ਇੱਕ ਹੋਰ ਨਾਲ ਸ਼ਰਧਾਲੂ ਨੇ ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ, ਜਿਹੜੇ ਕਿ ਪਹਿਲੇ ਸਾਵਣ ਦੇ ਹਫ਼ਤੇ ਦੇ ਵਿੱਚ ਅਚਲੇਸ਼ਵਰ ਧਾਮ ਪਹੁੰਚੇ ਨੇ। ਇਹ ਪਹਿਲੇ ਹਫ਼ਤੇ ਦੀ ਜਿਹੜੀ ਮਹੱਤਤਾ ਵਾ, ਉਹ ਕੀ ਹੈਗੀ ਆ?
ਦੇਖੋ ਜੀ, ਅਸੀਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ ਇੱਥੇ ਅਚਲੇਸ਼ਵਰ ਮੰਦਿਰ ਦੇ ਵਿੱਚ ਪਹੁੰਚਣ ਤੇ। ਇਹ ਬਹੁਤ ਪੁਰਾਣਾ ਤੀਰਥ ਹੈ ਭਗਵਾਨ ਸ਼ੰਕਰ ਜੀ ਦਾ। ਉਹਨਾਂ ਦੇ ਪੁੱਤਰ ਕਾਰਤਿਕ ਸਵਾਮੀ ਜੀ ਰੁਸ਼ਟ ਹੋ ਕੇ ਇੱਥੇ ਆ ਗਏ ਸਨ। ਉਹਨਾਂ ਨੂੰ ਮਨਾਉਣ ਵਾਸਤੇ, ਇਹ ਸਤਯੁਗ ਦੀ ਗੱਲ ਆ, ਤੇ ਜਦੋਂ 3300 ਕਰੋੜ ਦੇਵੀ ਦੇਵਤਾ ਉਹਨਾਂ ਨੂੰ ਮਨਾਉਣ ਵਾਸਤੇ ਇੱਥੇ ਆਏ ਸਨ, ਉਦੋਂ ਤੋਂ ਇਸ ਦੀ ਅਚਲੇਸ਼ਵਰ ਮੰਦਿਰ ਦੀ ਬਹੁਤ ਮਹੱਤਤਾ ਹੈ। ਇੱਥੇ ਜਦੋਂ ਵੀ ਸਾਲ ਦੇ ਵਿੱਚ ਸੋਮਵਾਰ ਚਾਰ ਆਉਣ ਜਾਂ ਪੰਜ ਆਉਣ, ਇੱਥੇ ਚਾਰ ਸੋਮਵਾਰ ਜਾਂ ਪੰਜ ਸੋਮਵਾਰ ਦੇ ਵਿੱਚ ਹੀ ਹਰ ਸੋਮਵਾਰ ਨੂੰ ਇੱਥੇ ਬਹੁਤ ਰੌਣਕ ਮੇਲਾ ਲੱਗਦਾ ਹੈ। ਸੰਗਤਾਂ ਦੂਰ ਦੂਰ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਹਨ, ਭਗਵਾਨ ਸ਼ੰਕਰ ਦਾ ਭੰਡਾਰਾ ਲਾਉਂਦੀਆਂ ਹਨ, ਉਹਨਾਂ ਦਾ ਗੁਣਗਾਨ ਕਰਦੀਆਂ ਹਨ, ਸਤਸੰਗ ਕਰਦੀਆਂ ਹਨ ਅਤੇ ਆਪਣੀ ਜ਼ਿੰਦਗੀ ਦਾ ਲਾਭ ਉਠਾਉਂਦੀਆਂ ਹਨ। ਅਤੇ ਹਰ ਸੋਮਵਾਰ ਦੇ ਸੋਮਵਾਰ ਕੋਈ ਨਾ ਕੋਈ ਮਹਾਰਾਜ ਦੇ ਭਗਵਾਨ ਦੀ ਕਿਰਪਾ ਦੇ ਨਾਲ ਕਮੇਟੀ ਵਾਲਿਆਂ ਵੱਲੋਂ ਬੜੇ ਬੜੇ ਵਿਦਵਾਨ, ਬੜੇ ਬੜੇ ਇਤਿਹਾਸਕਾਰ ਅਤੇ ਸਤਸੰਗੀ ਇੱਥੇ ਬੁਲਾਏ ਜਾਂਦੇ ਹਨ ਤੇ ਸੰਗਤਾਂ ਦੇ ਸਤਸੰਗ ਵਾਸਤੇ, ਉਹਨਾਂ ਦੇ ਇਤਿਹਾਸ ਸੁਣਾਉਣ ਵਾਸਤੇ ਹਰ ਸੋਮਵਾਰ ਦੇ ਸੋਮਵਾਰ ਨਵਾਂ ਵਿਦਵਾਨ ਇੱਥੇ ਬੁਲਾਇਆ ਜਾਂਦਾ ਹੈ। ਇਸ ਕਰਕੇ ਇਸ ਸੋਮਵਾਰ ਦੀ, ਦੂਸਰੇ ਸੋਮਵਾਰ ਦੀ, ਤੀਸਰੇ ਸੋਮਵਾਰ ਦੀ, ਚੌਥੇ ਸੋਮਵਾਰ ਦੀ ਜਾਂ ਪੰਜਵੇਂ ਸੋਮਵਾਰ ਦੀ ਬਹੁਤ ਜ਼ਿਆਦਾ ਮਹੱਤਤਾ ਹੈ। ਸੰਗਤਾਂ ਆਉਂਦੀਆਂ ਹਨ ਤੇ ਭਗਵਾਨ ਸ਼ੰਕਰ ਦੇ ਤੇ ਤਲਾਬ ਦੇ ਵਿੱਚ ਇਸ਼ਨਾਨ ਕਰਦੀਆਂ ਹਨ, ਸ਼ਿਵਲਿੰਗ ਤੇ ਮਤਲਬ ਜਲ ਚੜਾਉਂਦੀਆਂ ਹਨ, ਆਪਣੀ ਮਨੋਕਾਮਨਾ ਜਿਹੜੀ ਹੈ ਉਹ ਦੱਸਦੀਆਂ ਹਨ ਤੇ ਪੂਰੀਆਂ ਕਰਦੀਆਂ ਹਨ। ਇਹ ਭਗਵਾਨ ਸ਼ੰਕਰ ਦੇ ਮੰਦਿਰ ਦੀ ਮਹੱਤਤਾ ਹੈ।
ਸੋ ਜਿੱਥੇ ਭਗਵਾਨ ਸ਼ੰਕਰ ਦੇ ਸੋਮਵਾਰ ਦੀ ਮਹੱਤਤਾ, ਉੱਥੇ ਨਾਲ ਹੀ ਮੈਂ ਦੱਸ ਦੇਣਾ ਚਾਹੁੰਦਾ ਵਾਂ ਆਪਣੇ ਦਰਸ਼ਕਾਂ ਨੂੰ ਕਿ ਇੱਥੇ ਸਰੋਵਰ ਜਿਹੜਾ ਵਾ ਇੱਕ ਆ, ਜਿੱਥੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਵੀ ਚਰਨ ਛੋਹ ਪ੍ਰਾਪਤ ਆ ਔਰ 33 ਕਰੋੜ ਦੇਵੀ ਦੇਵਤੇ ਵੀ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।